ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਦੇ ਚਲਦਿਆਂ ਕਈ ਪਿੰਡ ਜੋ ਖਾਲੀ ਹੋ ਗਏ ਸੀ, ਉੱਥੇ ਰੌਣਕਾਂ ਫਿਰ ਪਰਤ ਆਈਆਂ ਹਨ। ਬੱਸ ਅੱਡਿਆਂ ਤੇ ਰੌਣਕਾਂ ਲੱਗਣ ਲੱਗੀਆਂ ਹਨ। ਕਿਸਾਨ ਜ਼ਿਮੀਂਦਾਰ ਖੇਤਾਂ ਵਿੱਚ ਫਿਰ ਕੰਮ ਕਰਨ ਲੱਗਾ ਹੈ, ਫੌਜ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜਿਆ ਹੈ। ਸਰਹੱਦੀ ਪਿੰਡਾਂ ਵਿੱਚ ਜਦ ਦੌਰਾ ਕੀਤਾ ਗਿਆ ਤਾਂ ਲੋਕਾਂ ਨੇ ਕਿਹਾ ਕਿ ਉਹ ਆਪਦੀਆਂ ਜ਼ਮੀਨਾਂ ਛੱਡ ਕੇ ਨਹੀਂ ਜਾਣਗੇ, ਫੌਜਾਂ ਦੇ ਨਾਲ ਖੜਨਗੇ ਅਤੇ ਖੜੇ ਸੀ ਅਤੇ ਖੜੇ ਰਹਿਣਗੇ, ਕਿਸੇ ਤਰ੍ਹਾਂ ਦੇ ਮਰਜ਼ੀ ਹਾਲਾਤ ਹੋ ਜਾਣ। ਪਰ ਹੁਣ ਲੋਕ ਵਾਪਸ ਆ ਗਏ ਹਨ, ਇਸ ਕਰਕੇ ਉਹਨਾਂ ਨੂੰ ਖੁਸ਼ੀ ਹੈ ਅਤੇ ਦੇਸ਼ ਦੀ ਫੌਜ ਤੇ ਉਹਨਾਂ ਨੂੰ ਪੂਰਾ ਵਿਸ਼ਵਾਸ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਕੀ ਨਾਮ ਹੈ ਆਪਣਾ ਜੀ?
ਇਨਕਲਾਬ ਸਿੰਘ ਗਿੱਲ, ਪਿੰਡ ਪੱਕਾ ਚਿਸ਼ਤੀ ਜੀ।
ਕਿਹਾ ਜਾ ਰਿਹਾ ਹੈ ਸਰਹੱਦੀ ਪਿੰਡਾਂ ਦੇ ਹਾਲਾਤ ਖਰਾਬ ਨੇ, ਤੁਹਾਡੇ ਮੋਢੇ ਤੇ ਕਹੀ ਹੈ, ਤੁਸੀਂ ਖੇਤਾਂ 'ਚ ਕੰਮ ਕਰ ਰਹੇ ਹੋ।
ਸਰ, ਹਾਲਾਤ ਖਰਾਬ ਤਾਂ ਸੀਗੇ ਹੀ, ਆਪਾਂ ਸਾਰਿਆਂ ਨੂੰ ਪਤਾ ਹੈ, ਪਰ ਕੱਲ ਜਿਵੇਂ ਸੀਜ਼ ਫਾਇਰ ਦੀ ਗੱਲ ਆਈ ਮੀਡੀਆ ਦੇ ਵਿੱਚ, ਤਾਂ ਜਿੰਨੀ ਤੇਜ਼ੀ ਨਾਲ ਨੈਗੇਟਿਵ ਖਬਰਾਂ ਫੈਲਦੀਆਂ, ਉਨੀ ਨਾਲੇ ਚੰਗੀ ਖਬਰ ਵੀ ਫੈਲੀ ਤੇ ਲੋਕਾਂ ਨੂੰ ਇੱਕ ਹੌਸਲਾ ਹੋ ਗਿਆ। ਤੁਸੀਂ ਦੇਖਿਆ ਹੋਣਾ, ਸਾਡੇ ਪਿੰਡ ਆਏ ਹੋ ਤੇ ਹੁਣ ਵਾਪਸੀ ਸ਼ੁਰੂ ਹੋ ਗਈ ਹੈ ਜੀ, ਕਿਉਂਕਿ ਲ- ਪਸ਼ੂ ਡੰਗਰ ਲੋਕਾਂ ਨੂੰ ਜਾਂ ਆਪ ਇੰਨੀ ਦੇਰ ਬਾਹਰ ਰਹਿਣਾ ਬਹੁਤ ਔਖਾ ਹੈ। ਤਾਂ ਬਹੁਤ ਸਾਰੇ ਲੋਕ ਪਹਿਲਾਂ ਡਟੇ ਹੋਏ ਸੀਗੇ ਜੀ, ਅੱਧਾ ਕੁ ਪਿੰਡ ਖਾਲੀ ਸੀ, ਪੰਜਾਹ ਪਰਸੈਂਟ ਲੋਕ ਪਿੰਡ 'ਚ ਸੀ। ਜਿਹੜਾ ਦੋ ਦਿਨ ਪਹਿਲਾਂ ਫਾਜ਼ਿਲਕਾ ਤੇ ਇੱਕ ਖਬਰ ਆਈ ਵੀ ਅਟੈਕ ਹੋਇਆ ਡਰੋਨ ਦਾ, ਉਹਦੇ ਨਾਲ ਬਾਰਡਰ ਏਰੀਆ ਤੇ ਬਹੁਤ ਬੁਰਾ ਪ੍ਰਭਾਵ ਪਿਆ। ਤਾਂ ਜਿਹੜੇ ਲੋਕ ਕੋਈ ਡਟੇ ਹੋਏ ਸੀ, ਉਹ ਵੀ ਕੱਲ ਮੂਵ ਹੋਏ ਤੇ ਅੱਜ ਚੰਗੀ ਖਬਰ ਜਿਹੜੀ ਕੱਲ ਸ਼ਾਮ ਨੂੰ ਆਈ ਏ, ਤਾਂ ਉਸ ਤੋਂ ਬਾਅਦ ਵਾਪਸੀ ਸ਼ੁਰੂ ਹੋ ਗਈ ਹੈ ਜੀ। ਤੇ ਅਸੀਂ ਵੀ ਇੱਥੇ ਹੀ ਬੈਠੇ ਹਾਂ ਪਿੰਡ 'ਚ ਹੀ ਤੇ ਆਪਣੇ ਕੰਮ ਧੰਦੇ ਨਾਲ ਨਾਲ ਕਰ ਰਹੇ ਹਾਂ ਜੀ, ਖੇਤੀ ਕਰ ਰਹੇ ਹਾਂ ਨਾਲ।
ਨਾਲੇ ਤੁਸੀਂ ਕਹਿ ਰਹੇ ਹੋ ਵੀ ਲੋਕ ਨਿਕਲਣ ਲੱਗ ਪਏ ਸੀ ਕੱਲ ਤੋਂ ਬਾਅਦ, ਪਰ ਸ਼ਾਮ ਤੋਂ ਵਾਪਸ ਆਉਣ ਲੱਗ ਪਏ, ਪਰ ਤੁਸੀਂ ਕਿਹਾ ਖੇਤਾਂ 'ਚ ਹੀ ਬੈਠੇ ਆ, ਖੇਤ 'ਚ ਹੀ ਕੰਮ ਕਰ ਰਹੇ ਹੋ।
ਜੀ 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 ਸਰ।
ਤੁਹਾਨੂੰ ਕੋਈ ਡਰ ਬਾਤ ਨਹੀਂ?
ਨਹੀਂ ਨਹੀਂ ਸਰ, ਡਰ ਕੋਈ ਨਹੀਂਗਾ ਜੀ। ਦੇਖੋ, ਹੁਣ ਘਰ-ਬਾਰ ਛੱਡੇ ਵੀ ਨਹੀਂ ਜਾਂਦੇ, ਖੇਤੀ ਇਹ, ਚੌਵੀ ਘੰਟਿਆਂ ਦਾ ਕੰਮ ਹੈ ਜੀ, ਛੱਡ ਨਹੀਂ ਸਕਦੇ ਗੇ। ਅੱਗੇ ਪਨੀਰੀਆਂ ਦੀ ਤਿਆਰੀ, ਖੇਤ ਵਾਹ ਰਹੇ ਹਾਂ ਤੇ ਹੁਣ ਛੱਡ ਕੇ ਤੁਹਾਨੂੰ ਪਤਾ ਹੀ ਹੈ, ਸਰਨਾ ਨਹੀਂ ਆਪਣਾ ਖੇਤੀ ਛੱਡਿਆ ਬਗੈਰ।
ਤੇ ਤੁਹਾਡੇ ਬਿਲਕੁਲ ਖੇਤਾਂ ਦਾ ਨਾਮ ਮੋਰਚੇ ਹੀ ਬਣੇ ਹੋਏ ਨੇ, ਆਰਮੀ ਵੀ ਬੈਠੀ ਹੈ, ਉਹਨੂੰ ਕਿਵੇਂ ਵੇਖਦੇ?
ਸਰ, ਆਰਮੀ ਆਪਦੀ ਡਿਊਟੀ ਕਰ ਰਹੀ ਜੇ, ਆਰਮੀ ਤਾਂ ਆਪਣੀ ਸੇਫਟੀ ਲਈ ਬੈਠੀ ਏ। ਸਿਆਣੇ ਕਹਿੰਦੇ ਵੀ ਜੇ ਫੌਜਾਂ ਸਰਹੱਦਾਂ ਤੇ ਜਾਗਦੀਆਂ ਤੇ ਆਪਾਂ ਘਰਾਂ ਦੇ ਵਿੱਚ ਸੌਂਦੇ ਹਨਾ, ਤੇ ਆਰਮੀ ਸਾਡੀ ਰੱਖਿਆ ਦੇ ਲਈ ਬੈਠੀ ਹੈ ਜੀ। ਆਰਮੀ ਬੈਠਣ ਦਾ ਆਪਾਂ ਨੂੰ ਕੋਈ ਡਰ ਨਹੀਂ ਜੀ, ਆਰਮੀ ਆਪਣੀ ਸੁਰੱਖਿਆ ਲਈ ਬੈਠੀ ਹੈ।
ਲੋਕ ਆਰਮੀ ਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ ਤਾਂ ਜਿਹੜੇ ਤੁਹਾਡੇ ਪਿੰਡਾਂ ਦੇ ਲੋਕ ਨੇ, ਸਰਹੱਦੀ ਪਿੰਡਾਂ ਦੇ ਲੋਕ ਨੇ, ਉਹ ਕਿਸ ਤਰ੍ਹਾਂ ਸਹਿਯੋਗ ਕਰਨ?
ਸਰ, ਤੁਸੀਂ ਪਹਿਲਾਂ ਬਜ਼ੁਰਗਾਂ ਨਾਲ ਗੱਲ ਕੀਤੀ ਹੋਣੀ, ਚਾਹੇ ਪੈਂਹਠ ਦਾ ਯੋਧੇ ਜਾਂ ਇਕਹੱਤਰ ਦਾ, ਬੇਸ਼ੱਕ ਡਿਸਟਰਬਿੰਗ ਹੁੰਦੀ ਇੱਥੇ ਤੇ ਹਰ ਇੱਕ ਨੂੰ ਆਪਦੇ ਬੱਚਿਆਂ ਦਾ, ਬਜ਼ੁਰਗਾਂ ਦਾ ਫਿਕਰ ਹੁੰਦਾ ਹੈ, ਪਰ ਇੱਥੇ ਨਾਲ ਨਾਲ ਅਸੀਂ ਆਰਮੀ ਦਾ ਵੀ ਹਮੇਸ਼ਾ ਸਹਿਯੋਗ ਦਿੰਦੇ ਹਾਂ। ਤੇ ਹੁਣ ਵੀ ਆ ਨੌਜਵਾਨ ਸਾਥੀ ਖੜੇ ਨੇ, ਇਹ ਕੋਈ ਨਹੀਂ ਪਿੰਡ 'ਚ ਗਏ, ਇੱਥੇ ਹੀ ਨੇ ਜੀ। ਤੇ ਜੇ ਲੋੜ ਪਈ ਤਾਂ ਹਮੇਸ਼ਾ ਹੀ ਸਹਿਯੋਗ ਦਿੱਤਾ ਤੇ ਅੱਗੇ ਵੀ ਕਰਾਂਗੇ ਜੀ ਫੌਜ ਦਾ ਸਹਿਯੋਗ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀ ਕੀ ਹਦਾਇਤਾਂ ਦਿੱਤੀਆਂ ਗਈਆਂ ਸੀ ਬੀਤੇ ਦਿਨਾਂ ਦੇ ਵਿੱਚ?
ਸਰ, ਮੇਨਲੀ ਉਹਨਾਂ ਵੱਲੋਂ ਬਲੈਕ ਆਊਟ ਦੀ ਸੀਗੀ ਜੀ। ਉਹਨਾਂ ਨੇ ਪਿੰਡ ਖਾਲੀ ਕਰਨ ਦਾ ਨਹੀਂ ਕਿਹਾ, ਨਾ ਹੀ ਉਹਨਾਂ ਨੇ ਕੋਈ ਕਿਹਾ ਵੀ ਸਾਨੂੰ ਡਰਨ ਦੀ ਲੋੜ ਹੈ, ਪੈਨਿਕ ਹੋਣ ਦੀ ਲੋੜ ਹੈ। ਬਲੈਕ ਆਊਟ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਨੂੰ ਮੈਸੇਜ ਜ਼ਰੂਰ ਆਉਂਦੇ ਰਹੇ, ਉਹਦੇ 'ਚ ਸਾਰੇ ਪਿੰਡ ਨੇ ਸਹਿਯੋਗ ਕੀਤਾ ਜੀ। ਲਾਈਟਾਂ ਵਗੈਰਾ ਬੰਦ ਰੱਖੀਆਂ, ਵਹੀਕਲ ਵੀ ਆਪਦੇ ਬੰਦ ਰੱਖੇ, ਸਾਰਾ ਕੁਝ।
ਨਾਮ ਹੈ ਆਪਣਾ?
ਮੇਰਾ ਨਾਂ ਕੁਲਦੀਪ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪੱਕਾ ਚਿਸ਼ਤੀ।
ਪਿੰਡ ਦੇ ਹਾਲਾਤ ਕਿਵੇਂ ਨੇ?
ਹਾਲਾਤ ਹੁਣ ਪਿੰਡ ਖਾਲੀ ਆ ਬਿਲਕੁਲ ਵੈਸੇ।
ਪਿੰਡ ਖਾਲੀ ਹੋ। ਜੋ ਰਾਤ ਕਿਹਾ ਜਾ ਰਿਹਾ ਵੀ ਸੰਧੀ ਹੋ ਗਈ, ਉਸ ਤੋਂ ਬਾਅਦ ਹਾਲਾਤ ਕਿਵੇਂ ਨੇ?
ਉਹਦੇ ਦੇ ਪਿੱਛੇ ਹਾਲਾਤ ਸਹੀ ਸੀ, ਬਾਕੀ ਇੱਕ ਹੀ ਲੰਘਿਆ ਰਗੜ ਜਿਹਾ, ਹੋਰ ਕੁਛ ਨਹੀਂ ਹੋਇਆ।
ਜੀ। ਹੁਣ ਕਿਹਾ ਜਾ ਰਿਹਾ ਸਮਝੌਤਾ ਹੋ ਗਿਆ ਦੋਵੇਂ ਦੇਸ਼ਾਂ 'ਚ।
ਮੈਨੂੰ ਤਾਂ ਨਹੀਂ ਲੱਗਦਾ।
ਸਮਝੌਤੇ ਨਾਲ ਕੋਈ ਅਸਰ ਪਿਆ ਹੈ?
ਥੋੜਾ ਜਿਹਾ ਫਰਕ ਤਾਂ ਹੈਗਾ, ਲੋਕ ਕੰਮ ਕੁਮ ਨੂੰ ਲੱਗ ਪਏ ਆ, ਬਾਕੀ ਇੰਨੀ ਗੱਲ ਨਹੀਂ ਗੀ ਜਿੰਨਾ ਤੀਕ ਬਿਲਕੁਲ ਕੰਮ ਬੰਦ ਨਾ ਹੋਵੇ।
ਜਿਹੜੇ ਲੋਕ ਗਏ ਸੀ ਵਾਪਸ ਆਣੇ ਸ਼ੁਰੂ ਹੋਏ ਨੇ?
ਨਹੀਂ ਹੋਇਆ ਹਲੇ।
ਹਲੇ ਨਹੀਂ। ਕਿਸ ਤਰ੍ਹਾਂ ਦੇ ਕੰਮ ਕਰਨ ਲੱਗੇ ਨੇ ਲੋਕ?
ਬਸ ਉਹ ਖੇਤੀਬਾੜੀ ਕਰਦੇ ਆ, ਉਹ ਵੀ ਜਿਹੜੇ ਆਮ ਜ਼ਿਮੀਂਦਾਰ ਨੇ, ਬਾਕੀ ਇੰਨੀ ਕੋਈ ਨਿਗਾਹ। ਦੇਖੋ ਜਾ ਕੇ, ਤੁਹਾਡੀ ਗੱਡੀ ਮੁੜ ਕੇ ਆਈ ਅੱਗੋਂ, ਕੋਈ ਦੇਖਿਆ ਬੰਦਾ ਉੱਥੇ? ਮੈਂ ਹੀ ਸਿਰਫ ਫਿਰਦਾ ਇਕੱਲਾ ਮੇਰਾ ਬੰਦਾ ਸੀ।
ਲੋਕਾਂ ਦੀ ਜ਼ਿੰਦਗੀ ਤੇ ਕੀ ਪ੍ਰਭਾਵ ਪਿਆ ਇਸ ਰੋਲੇ ਦਾ ਤੇ ਇਸ ਸਮਝੌਤੇ ਦਾ?
ਪ੍ਰਭਾਵ ਤਾਂ ਇਹੋ ਹੀ ਆ ਵੀ ਜਾਂ ਤਾਂ ਕੰਮ ਨਿਬੜ ਜਾਂਦਾ ਤੇ ਜਾਂ ਫਿਰ ਹੁਣ ਪਿੰਡ ਬੱਚਿਆਂ ਨੂੰ ਬਹਿਣ ਦੇਣ ਆਣ ਕੇ, ਪੜ੍ਹਾਈ ਵੀ ਖਰਾਬ ਹੋ ਰਹੀ ਤੇ ਖੇਤੀ ਵੀ ਨਹੀਂ ਹੋ ਰਹੀ ਚੱਜ ਨਾਲ।
ਕਰ ਲਾ ਮੁੜ ਕੇ ਵਧੀਆ
ਨਾਲੇ ਉਹਨਾਂ ਨੂੰ ਪਾਣੀ ਦੇਤਾ ਹੁਣ।
ਰੁਕਣਾ ਕੋਈ ਨਹੀਂ ਨਾ ਉਹਨੇ।
ਕੀ ਨਾਮ ਹੈ ਤੁਹਾਡਾ? ਰੋਕ ਤਾਂ ਮੈਂ ਲਊਂ।
ਅਮਨਪ੍ਰੀਤ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪੱਕਾ ਚਿਸ਼ਤੀ ਜੀ।
ਜੋ ਹਾਲਾਤ ਹੋਏ ਨੇ ਪਿਛਲੇ ਦਿਨਾਂ 'ਚ, ਉਹਨੂੰ ਕਿਵੇਂ ਵੇਖਦੇ ਹੋ?
ਬਸ ਜੀ, ਜੋ ਹਾਲਾਤ ਹੋਏ ਸੀ ਮਾੜੇ ਸੀਗੇ ਪਹਿਲਾਂ ਤਾਂ, ਹੁਣ ਕੱਲ੍ਹ ਦਾ ਬਹੁਤ ਠੀਕ ਲੱਗਿਆ ਅੱਗੇ ਨਾਲੋਂ।
ਹੂੰ। ਕਿਸ ਤਰ੍ਹਾਂ ਦਾ ਫਰਕ ਲੱਗਿਆ ਕੱਲ ਦਾ?
ਬਹੁਤ ਵਧੀਆ ਫਰਕ ਲੱਗਿਆ ਜੀ।
ਕੀ ਫਰਕ ਆਇਆ?
ਫਰਕ ਜੀ, ਜੇ ਸਮਝੌਤਾ ਹੋ ਗਿਆ ਦੋਵਾਂ ਮੁਲਕਾਂ ਦਾ ਤੇ ਫਿਰ ਇਸ ਤੋਂ ਵੱਧ ਖੁਸ਼ੀ ਕਿਹੜੀ?
ਸਮਝੌਤਾ ਹੋਣ ਤੋਂ ਬਾਅਦ ਤੁਹਾਡੀ ਜ਼ਿੰਦਗੀ ਤੇ ਕੀ ਅਸਰ ਪਿਆ?
ਬਹੁਤ ਵਧੀਆ ਅਸਰ ਹੈ ਇਸ ਤੋਂ। ਤੇ ਹੁਣ ਘਰੇ ਮੋੜਾਂਗੇ ਵਾਪਸੀ, ਆਦ ਘਰੇ ਬੈਠੇ, ਸਾਰਾ ਕੁਝ ਘਰੇ ਹੈਗਾ। ਪਸ਼ੂ ਆਪਾਂ ਤਾਂ ਲੈ ਕੇ ਨਹੀਂ ਗਏ, ਅੱਗੇ ਵੀ ਇੱਥੇ ਹੀ ਗਏ।
ਜਿਹੜੇ ਲੋਕ ਲੈ ਗਏ ਨੇ ਉਹ ਵਾਪਸ ਆ ਰਹੇ ਨੇ?
ਉਹ ਜੀ ਵਿਚਾਰਾ ਖਰਚਾ ਹੀ ਹੈ ਫਜ਼ੂਲ ਹੈ, ਜਿਹੜੇ ਪੈਸੇ ਹੈਗੇ ਉਹ ਵੀ ਲਾ ਬੈਠੇ ਨੇ।
ਹੁਣ ਵਾਪਸ ਆ ਰਹੇ ਨੇ?
ਵਾਪਸ ਆ ਰਹੇ ਨੇ ਜੀ।
ਹੁਣ ਜ਼ਿੰਦਗੀ ਕਿਸ ਤਰ੍ਹਾਂ ਦੀ ਬੀਤ ਰਹੀ ਹੈ ਹੁਣ?
ਜ਼ਿੰਦਗੀ ਬ- ਵਧੀਆ ਟੱਪ ਰਹੀ ਹੁਣ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।